HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਬੀਤੇ ਕੱਲ ਹੁਸ਼ਿਆਰਪੁਰ ਦੇ ਵਿੱਚ ਹੈ ਨਗਰ ਨਿਗਮ ਦੇ ਤਿੰਨ ਵਾਰਡਾਂ ਦੇ ਵਿੱਚ ਜ਼ਿਮਨੀ ਚੋਣ ਹੋਈ ਹੈ, ਜਿਸ ਵਿੱਚ ਇੱਕ ਵਾਰਡ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 27 ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਗਈ ਹੈ ਤੇ ਵਾਰਡ ਨੰਬਰ 6 ਜਾਂ ਵਾਰਡ ਨੰਬਰ ਆਪਾਂ 7 ਦੀ ਗੱਲ ਕਰੀਏ ਤਾਂ ਉੱਥੋਂ ਬਹੁਤ ਘੱਟ ਮਾਰਜਨ ਦੇ ਨਾਲ ਬੇਸ਼ੱਕ ਆਮ ਆਦਮੀ ਪਾਰਟੀ ਨੇ ਜਿੱਤ ਤਾਂ ਹਾਸਲ ਕਰ ਲਈ ਹੈ, ਪਰੰਤੂ ਜਿੱਤ ਹਾਸਲ ਕਰਨ ਤੋਂ ਬਾਅਦ ਵੀ ਜੇਕਰ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਅੰਕੜਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਸਾਬਕਾ ਮੰਤਰੀ SundarSham Arora ਜੀ ਮੌਜੂਦ ਨੇ। ਅਰੋੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਮੁੜ ਤੋਂ।
Thank you ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਜੀ, ਕੱਲ ਤਿੰਨ ਵਾਰਡਾਂ ਦੇ ਵਿੱਚ, ਹੁਸ਼ਿਆਰਪੁਰ ਦੇ ਤਿੰਨ ਵਾਰਡਾਂ ਦੇ ਵਿੱਚ ਜ਼ਿਮਨੀ ਚੋਣ ਹੋਈ ਹੈ, ਤਾਂ ਬਹੁਤ ਇੱਕ ਆਪਾਂ ਮਜ਼ਬੂਤੀ ਦੇ ਨਾਲ ਕਹਿ ਸਕਦੇ ਹਾਂ ਕਿ ਕਾਂਗਰਸ ਵੱਲੋਂ ਜ਼ੋਰ ਦਿੱਤਾ ਗਿਆ ਸੀ ਕਿ ਤਿੰਨ ਦੀਆਂ ਤਿੰਨ ਜਿਹੜੀਆਂ ਆਪਾਂ ਇਹ ਜ਼ਿਮਨੀ ਚੋਣਾਂ ਦੇ ਵਿੱਚ ਸ਼ਾਨਦਾਰ ਜਿੱਤ ਹਾਸਲ ਕਰਾਂਗੇ, ਪਰੰਤੂ ਇੱਕ ਵਾਰਡ ਦੇ ਵਿੱਚ ਤਾਂ ਸ਼ਾਨਦਾਰ ਜਿੱਤ ਹਾਸਲ ਹੋਈ ਹੈ, ਦੋਵਾਂ ਵਾਰਡਾਂ ਦੇ ਵਿੱਚੋਂ ਹਾਰ ਦਾ ਸਾਹਮਣਾ ਕਰਨਾ ਪਿਆ ਜੀ। ਸਭ ਤੋਂ ਪਹਿਲਾਂ ਕੀ ਟਿੱਪਣੀ ਕਰਨਾ ਚਾਹੋਗੇ ਇਸ ਬਾਰੇ?
ਚੇਤਨ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸੰਡੇ ਵਾਲੇ ਦਿਨ ਵੀ ਟਾਈਮ ਕੱਢਿਆ। ਸਭ ਤੋਂ ਪਹਿਲਾਂ ਮੈਂ ਜਿਹੜੇ ਉਮੀਦਵਾਰ ਜਿੱਤੇ ਨੇ, 6 ਵਾਰਡ ਤੋਂ ਬੱਬੀ ਜੀ, 7 ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਮੈਡਮ ਜਿੱਤੇ ਨੇ ਤੇ 27 ਤੋਂ ਮਾਨ ਸਾਹਿਬ, ਮੈਡਮ ਮਾਨ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਦੂਸਰੀ ਗੱਲ ਜਿਹੜੀ ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਹੈ, ਅਗਰ ਖਾਸ ਕਰਕੇ ਜਿਹੜੇ ਦੋ ਵਾਰਡ ਜ਼ਿਆਦਾ ਚਰਚਾ 'ਚ ਰਹੇ, ਇੱਕ ਵਾਰਡ ਨੰਬਰ 27 ਤੇ ਇੱਕ ਵਾਰਡ ਨੰਬਰ 6।
ਜੀ।
ਅਗਰ ਮੈਂ 6 ਨੰਬਰ ਵਾਰਡ ਦੀ ਗੱਲ ਕਰਾਂ ਤੇ ਸਵੇਰ ਤੋਂ ਹੀ 7 ਵਜੇ ਤੋਂ ਬਹੁਤ ਭਾਰੀ ਇਕੱਠ ਲੈ ਕੇ MLA ਸਾਹਿਬ ਉੱਥੇ ਖੜੇ ਸੀ। ਜਦੋਂ ਮੈਨੂੰ ਫੋਨ ਆਇਆ, ਮੈਂ ਉੱਥੇ ਪਹੁੰਚਿਆ ਤੇ ਇਹ ਫਟਾਫਟ ਹਰ ਵੋਟ ਨੂੰ ਨਾਲ ਲੈ ਕੇ ਅੰਦਰ ਜਾ ਰਹੇ ਸੀ, ਹਰ ਬੰਦੇ ਨੂੰ ਅੰਦਰ ਲੈ ਕੇ ਜਾ ਰਹੇ ਸੀ, ਲੋਕਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਸੀ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਤੇ ਮੈਂ ਉੱਥੇ ਜਾ ਕੇ ਇਤਰਾਜ਼ ਕੀਤਾ, ਜਿਹੜੇ ਵੀ ਅਫੀਸਰ ਖੜੇ ਸੀ, ਮੈਂ ਉਹਨਾਂ ਨੂੰ ਪੁੱਛਿਆ ਕਿ ਇਲੈਕਸ਼ਨ ਕਮਿਸ਼ਨ ਦੀਆਂ ਇਹ ਗਾਈਡਲਾਈਨ ਨੇ ਕਿ MLA ਸਾਹਿਬ ਅੰਦਰ ਜਾ ਸਕਦੇ ਨੇ ਬਾਰ-ਬਾਰ? ਤੇ ਮੈਨੂੰ ਉਹਨਾਂ ਨੇ ਇਹ ਕਿਹਾ ਕਿ ਵੀ ਮੈਂ ਤਾਂ ਵੋਟ ਪਾਉਣ ਗਿਆ ਸੀ। ਮੈਂ ਕਿਹਾ ਠੀਕ ਹੈ, ਵੋਟ ਤਾਂ ਤੁਸੀਂ ਪਾਉਣੀ ਹੈ ਜੇ ਤੁਹਾਡੀ ਇੱਥੇ ਵੋਟ ਹੈ, ਪਰ ਉਹਨਾਂ ਨੇ ਵੋਟ ਪਾਈ ਨਹੀਂ ਸੀ। ਉਹਦਾ ਮੈਂ ਤੁਹਾਨੂੰ ਪ੍ਰੂਫ ਦਿੰਨਾ, ਜਦੋਂ 4 ਵਜੇ ਆ, ਇਹ ਜਾ ਕੇ ਵੋਟ ਪਾ ਕੇ ਆ ਕੇ ਤੇ ਇਹਨਾਂ ਨੇ ਪੱਤਰਕਾਰਾਂ ਨੂੰ ਹੱਥ ਦਿਖਾਇਆ ਕਿ ਮੈਂ ਹੁਣ ਵੋਟ ਪਾ ਕੇ ਆਇਆ।
ਜੀ, ਉਹ ਮੌਕੇ ਤੇ ਮੌਜੂਦ ਸੀ।
ਜੇ ਜੋ ਮੌਕੇ ਤੇ ਮੌਜੂਦ ਸੀ। ਜੇ ਸਵੇਰੇ 10-12 ਵਾਰੀ ਅੰਦਰ ਪ੍ਰਸ਼ਾਸਨ ਨੇ ਉਹਨਾਂ ਨੂੰ ਜਾਣ ਦਿੱਤਾ ਤੇ ਉਹ ਕਿਸ ਕਪੈਸਿਟੀ 'ਚ ਜਾਣ ਦਿੱਤਾ? ਮੈਂ ਕੱਲ ਐਡਮਿਨਿਸਟ੍ਰੇਸ਼ਨ ਨੂੰ ਬਾਰ-ਬਾਰ ਟੈਲੀਫੋਨ ਕਰਕੇ ਦੱਸਦਾ ਰਿਹਾ। ਇੱਕ ਬਹੁਤ ਇਹਨਾਂ ਨੇ ਇੱਕ ਪ੍ਰਭਾਵ ਬਣਾਉਣ ਦੀ ਕੋਸ਼ਿਸ਼ ਕੀਤੀ, ਘੱਟੋ ਘੱਟ 100-150 ਬੰਦੇ ਨੂੰ ਨਾਲ ਲੈ ਕੇ ਉੱਥੇ ਖੜੇ ਸੀ।
ਮੈਂ ਇਹੀ ਸਵਾਲ ਕਰ ਰਿਹਾ ਕਿ ਮੀਡੀਆ ਵੱਲੋਂ ਵੀ ਕੱਲ ਖਾਸ ਤੌਰ ਤੇ ਉਸ ਏਰੀਏ ਨੂੰ ਜਿਹੜਾ ਕਵਰ ਕੀਤਾ ਗਿਆ, ਵਾਰਡ ਨੰਬਰ 6 ਨੂੰ, ਤਾਂ ਜਦੋਂ ਮੈਂ ਵੀ ਉੱਥੇ ਪਹੁੰਚਿਆ ਤਾਂ MLA ਦੇ ਮੈਨੂੰ ਲੱਗਦਾ ਸੈਂਕੜੇ ਸਾਥੀ ਆਪਣੇ MLA ਸਾਹਿਬ ਆਪਣੇ ਸੈਂਕੜੇ ਸਾਥੀਆਂ ਨਾਲ ਉੱਥੇ ਮੌਜੂਦ ਸੀ। ਕੀ ਲੱਗਦਾ, ਕੀ ਕਾਰਨ ਹੋ ਸਕਦਾ, ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਾਂ ਆਪਣਾ ਦਬਦਬਾ ਦਿਖਾਇਆ ਜਾ ਰਿਹਾ ਸੀ ਕਿ ਮੈਂ MLA ਹਾਂ?
ਸਰ, ਪੂਰਾ ਸਰਕਾਰੀ ਜੰਤਰ ਮੰਤਰ ਦੀ ਹਰ ਤਰ੍ਹਾਂ ਦੇ ਨਾਲ ਪ੍ਰਯੋਗ ਕੀਤਾ ਗਿਆ।
ਮੈਂ SSP ਸਾਹਿਬ ਨੂੰ ਵੀ ਦੋ ਵਾਰ ਤਿੰਨ ਵਾਰ ਕਿਹਾ ਕਿ ਇਹ ਬੂਥ ਬੜਾ ਕਰੂਸ਼ਲ ਹੈ, ਇੱਥੇ ਇਹ ਚੀਜ਼ ਹੋਣੀ ਹੈ, ਕਿਉਂਕਿ ਇਹ ਹਾਰ ਬਰਦਾਸ਼ਤ, ਸੱਚਾਈ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਮੈਂ ਉਹਨਾਂ ਨੂੰ, DC madam ਨੂੰ ਵੀ ਮੈਂ ਬੇਨਤੀ ਕੀਤੀ, ਮੈਂ ਜਾ ਕੇ ਬਾਰ-ਬਾਰ ਉਹਨਾਂ ਨੂੰ ਰੋਕਿਆ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ, ਵੀ ਤੁਸੀਂ ਕੈਂਡੀਡੇਟ ਉਹਨਾਂ ਨੇ ਖੜੇ ਕਰ ਦਿੱਤੇ। ਅਖੀਰ ਇਹਨਾਂ ਦਾ ਖੱਪਖਾਨਾ ਦੇਖ ਕੇ, ਇਹਨਾਂ ਦਾ ਬਹੁਤ ਜ਼ਿਆਦਾ ਜਦੋਂ ਇਹਨਾਂ ਨੇ ਲੋਕ ਇਕੱਠੇ ਕਰ ਲਏ ਤੇ ਹਰ ਤਰ੍ਹਾਂ ਵੀ ਇਹ ਜਿੱਤਣਾ ਚਾਹੁੰਦੇ ਸੀ ਇਲੈਕਸ਼ਨ, ਤਾਂ DC ਵੱਲੋਂ, ਡਿਪਟੀ ਕਮਿਸ਼ਨਰ ਵੱਲੋਂ ਦਫਾ 144 ਲਗਾਣੀ ਪਈ। ਤੁਸੀਂ ਇਹ ਦੇਖੋ ਕਿ ਕੀ ਸੋਚ ਹੋਗੀ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸੀ ਕਿ ਆ ਜਿਹੜਾ ਇੱਕ ਬਾਈ ਇਲੈਕਸ਼ਨ ਹੈ ਸਾਲ ਡੇਢ ਸਾਲ ਦੇ ਲਈ, ਇਹ ਅਸੀਂ MC ਬਣਨਾ, ਇਹਦਾ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ? ਮੋਰ ਓਵਰ ਮੈਂ ਜਿੱਥੇ ਰਜੇਸ਼ਵਰ ਬੱਬੀ ਜੀ ਨੂੰ ਵਧਾਈ ਦਿੱਤੀ ਹੈ, ਜਿੱਤ ਤਾਂ ਜਿੱਤ ਹੈ, ਚਾਹੇ ਜਿੱਦਾਂ ਮਰਜ਼ੀ ਜਿੱਤੀ ਇੱਥੇ ਤੱਕ ਕਿ ਕਈ ਬੰਦਿਆਂ ਨੂੰ ਧਮਕਾਇਆ ਗਿਆ, ਕਈ ਬੰਦਿਆਂ ਨੂੰ ਕਈ ਕੁਛ ਕੀਤਾ ਗਿਆ।
ਜੀ।
ਚਲੋ ਇਹਦੇ ਬਾਰੇ ਮੈਂ ਬਹੁਤਾ ਵਰਣਨ ਨਹੀਂ ਕਰਨਾ, ਇਹ ਮੈਂ ਆਪਣੀ ਲੈਟਰ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੂੰ ਭੇਜਾਂਗਾ। ਜਿਹੜੇ ਜਿਹੜੇ ਅਫਸਰ ਇਹਦੇ ਵਿੱਚ ਇਨਵੋਲਵ ਸੀ, ਜਿਹੜੇ ਜਿਹੜੇ ਹਰ ਤਰ੍ਹਾਂ ਦੇ ਦਰਜਾ ਬਦਰਜਾ, ਜਿਨ੍ਹਾਂ ਨੇ ਇੱਕ ਦਿਨ ਪਹਿਲਾਂ BLO ਨੂੰ ਆਪਣੇ ਘਰ ਬੁਲਾਇਆ ਗਿਆ, ਉਹਨਾਂ ਨੂੰ ਮੈਂ DC ਸਾਹਿਬ ਨੂੰ ਵੀ ਸ਼ਿਕਾਇਤ ਕੀਤੀ ਕਿ BLO ਕਿਹੜੀ ਕਪੈਸਿਟੀ 'ਚ MLA ਦੇ ਘਰ ਗਏ ਨੇ। ਉਹਨਾਂ ਨੇ ਕਿਹਾ ਮੈਂ ਇਹਦੀ ਜਾਂਚ ਕਰਾਂਗੇ। ਉਹ ਵੀ ਮੇਰੀ ਕੰਪਲੇਂਟ ਡਿਪਟੀ ਕਮਿਸ਼ਨਰ ਸਾਹਿਬ ਦੇ ਕੋਲ ਹੈ। ਔਰ ਇਹ ਹੁਣ ਗੱਲ ਕਰੀਏ ਵੋਟਾਂ ਕੱਟਤੀਆਂ ਬਣਾ ਲਈਆਂ, ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਰੱਖਦਾ। ਹਾਰ ਹਾਰ ਹੁੰਦੀ ਹੈ, ਜਿੱਤ ਜਿੱਤ ਹੁੰਦੀ, ਪਰ ਜਿਹੜੇ ਤਰੀਕੇ ਅਪਣਾਏ ਗਏ, ਅਗਰ ਅਸੀਂ ਅੱਜ 2021 ਦੀ ਗੱਲ ਕਰੀਏ, ਅਗਰ ਆਪਾਂ ਜਦੋਂ 16 ਸ਼ਾਇਦ ਡੇਟ ਸੀ, ਕਿੰਨੀ ਤਰੀਕ ਸੀ, 14 ਫਰਵਰੀ 2021 ਦੇ ਵਿੱਚ ਜਦੋਂ MC ਦੇ ਇਲੈਕਸ਼ਨ ਹੋਏ ਸੀ, ਤੇ ਜਿਹੜੇ ਹੁਣ MLA ਸਾਹਿਬ ਨੇ ਇਹ ਸਾਡੀ ਪਾਰਟੀ 'ਚ ਹੁੰਦੇ ਸੀ ਤੇ ਅਸੀਂ ਇਹਨਾਂ ਨੂੰ ਟਿਕਟ ਨਹੀਂ ਸੀ ਦਿੱਤੀ ਤੇ ਇਹ ਆਜ਼ਾਦ ਲੜੇ ਸੀ। ਉਦੋਂ ਇਹਨਾਂ ਨੂੰ 1048 ਵੋਟਾਂ ਪਈਆਂ ਸੀ। ਉਸ ਤੋਂ ਬਾਅਦ MLA ਬਣ ਗਏ, ਮੰਤਰੀ ਬਣ ਗਏ। ਹੁਣ ਫਿਰ MLA ਤਾਂ ਹੈ ਨਾ, ਜੇ ਮੰਤਰੀ ਨਹੀਂ ਰਹੇ, ਤੇ 278 ਵੋਟਾਂ ਉਹਦੇ ਨਾਲੋਂ ਘੱਟ ਮਿਲੀਆਂ ਕੱਲ। ਕੀ ਜਿਹੜੇ ਕ੍ਰਿਸ਼ਨਾ ਨਗਰ ਦੇ ਲੋਕ ਨੇ ਜਾਂ ਵਾਰਡ ਨੰਬਰ 6 ਦੇ ਲੋਕ ਨੇ, ਕੀ ਇਹਨਾਂ ਨੂੰ ਲਾਈਕ ਨਹੀਂ ਕਰਦੇ?
ਅੱਛਾ, 2021 ਦੇ ਵਿੱਚ 1000 ਤੋਂ ਵੱਧ ਵੋਟਾਂ ਪੈਂਦੀਆਂ ਨੇ ਤੇ ਕੱਲ ਕਿੰਨੀਆਂ ਪਈਆਂ ਜੀ?
ਹਾਂ, ਕੱਲ ਇਹਨਾਂ ਨੂੰ 763 ਵੋਟਾਂ ਪਈਆਂ।
63 ਵੋਟਾਂ ਪਈਆਂ ਨੇ।
ਸਾਰੇ ਦਿਨ ਦੀ ਮੌਜੂਦਗੀ ਮੰਤਰੀ MLA ਤੋਂ ਬਣਨ, ਇਹ ਕ੍ਰਿਸ਼ਨਾ ਨਗਰ ਦਾ 6 ਨੰਬਰ ਵਾਰਡ ਵਾਸੀਆਂ ਨੇ ਇਹਨਾਂ ਨੂੰ 275 300 ਵੋਟ ਘੱਟ ਪਾ ਕੇ ਇਹਨਾਂ ਨੂੰ ਦੱਸਿਆ ਕਿ ਅਸੀਂ ਤੁਹਾਨੂੰ ਡਿਸਲਾਈਕ ਕਰਦੇ ਹਾਂ।
ਮਤਲਬ ਕਿ ਮੰਤਰੀ MLA ਬਣਨ ਤੋਂ ਬਾਅਦ ਲੈਵਲ ਨੀਚੇ ਨੂੰ ਗਿਆ ਫਿਰ।
ਇਹ ਜਿੱਤੇ ਜਿਹੜੇ ਤਰੀਕੇ ਆ ਨਾ, ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ, ਮੇਰੇ ਅੰਦਰ ਇਹ ਗੱਲ ਮੈਨੂੰ ਪੂਰੀ ਤਰ੍ਹਾਂ ਪਤਾ ਹੈ, ਬਾਹਰ ਜਿੰਨੀਆਂ ਮਰਜ਼ੀ ਕਹਿ ਲਈਏ ਜਿੱਤ ਗਏ ਜਿੱਤ ਗਏ, ਲੇਕਿਨ ਉਹਨਾਂ ਨੂੰ ਅੰਦਰ ਪਤਾ ਵੀ ਕ੍ਰਿਸ਼ਨਾ ਨਗਰ ਨੇ ਉਹਨਾਂ ਦੇ ਨਾਲ ਕੀ ਕੀਤਾ। ਵਾਰਡ ਨੰਬਰ 6 ਦੇ ਵਾਸੀ ਉਹਨਾਂ ਨੂੰ ਕਿਹੜਾ ਇੰਨੀਆਂ ਵੋਟਾਂ ਘੱਟ ਪਾ ਕੇ ਇੱਕ ਮੈਸੇਜ ਤਾਂ ਦਿੱਤਾ ਨਾ ਕਿ ਤੁਹਾਡਾ ਜਿਹੜਾ ਤੌਰ ਤਰੀਕਾ ਹੈ, ਜੋ ਤੁਸੀਂ ਕਹਿ ਰਹੇ ਹੋ, ਜੋ ਤੁਸੀਂ ਕਰ ਰਹੇ ਹੋ, ਵੀ ਅਸੀਂ ਉਹਨੂੰ ਪਸੰਦ ਨਹੀਂ ਕਰਦੇ।
ਅੱਛਾ, ਇੱਕ ਜੇਕਰ ਮੈਂ
ਉਹਨਾਂ ਨੇ ਮੈਸੇਜ ਦਿੱਤਾ। ਹਾਂ, ਝੰਡਾ ਚੱਕ ਲੈਣਾ, ਅਸੀਂ ਜਿੱਤ ਗਏ, ਗਿੱਧਾ ਪਾਉਣਾ ਸ਼ੁਰੂ ਕਰ ਦੇਣਾ, ਉਹ ਚੀਜ਼ਾਂ ਹੋਰ ਹੈ। ਕੱਲ੍ਹ ਦੀ ਜਿਹੜੀ ਹੈ ਕਾਂਗਰਸ ਨੂੰ 583 ਪਈਆਂ ਕਿ 599 ਪਈਆਂ ਜੀ? 599 ਵੋਟ ਕਾਂਗਰਸ ਨੂੰ ਪਈ।
ਤੇ 2021 ਦੇ ਵਿੱਚ ਕਿੰਨੀ ਸੀਗੀ ਵੋਟ ਹੋਣੀ?
ਉਹ ਸੀਗੀ 2021 ਦੇ ਵਿੱਚ 400 ਸੀ ਜੀ ਵੋਟ,
477 77।
ਸਮਥਿੰਗ ਇੰਨੀ ਕੁ ਵੋਟ ਸੀ। ਕਾਂਗਰਸ ਨੂੰ ਤਾਂ 100 ਕਿੰਨੀ ਵੋਟ ਵੱਧ ਗਈ। ਗੱਲ ਕਾਂਗਰਸ ਦੇ 100 ਵੋਟ ਜਾਂ 150 ਵੋਟ ਵਧਣ ਦੀ ਨਹੀਂ ਹੈ, ਗੱਲ ਇਹ ਆ ਇਹਨਾਂ ਨੂੰ ਗੰਭੀਰਤਾ ਦੇ ਨਾਲ ਸੋਚਣਾ ਪਊਗਾ ਕਿ ਅਸੀਂ MLA ਲੋਕਾਂ ਨੇ ਬਣਾਇਆ, ਫਿਰ ਮੰਤਰੀ ਬਣਾਇਆ, ਮੰਤਰੀ ਬਣਨ ਤੋਂ ਬਾਅਦ ਅਗਰ ਇਹਨਾਂ ਦੇ ਵਾਰਡ ਦੇ ਵਿੱਚ 300 ਦੇ ਕਰੀਬ ਵੋਟ ਇਹਨਾਂ ਨੂੰ ਘੱਟ ਪੈਂਦੀ ਹੈ, ਉਹਦੇ ਕੀ ਰੀਜ਼ਨ ਨੇ? ਇਹਨਾਂ ਨੇ ਬੜੇ ਬੜੇ ਬੋਰਡ ਲਾਏ ਕਿ ਕਰੋੜਾਂ ਰੁਪਏ ਦੇ ਕੰਮ ਕਰਾਏ, ਕੀ ਬੜੇ ਬੜੇ ਬੋਰਡ ਲਾਏ,
ਤਿੰਨ ਵਾਰਡਾਂ ਨੂੰ ਪਾਰਟਿਕੂਲਰ ਉਹ ਡਿਟੇਲ ਦਿੱਤੀ ਹੋਈ ਸੀਗੀ, ਤਿੰਨ ਵਾਰਡਾਂ ਦੇ ਵਿੱਚ ਆਪਾਂ ਇਹ ਕੰਮ ਕਰਾਏ ਨੇ।
ਹਾਂ ਹਾਂ ਹਾਂ, ਆਪਣਾ ਤਾਂ ਬਹੁਤ ਵੱਡਾ ਦਿੱਤਾ ਸੀ, ਇਹ ਕੀਤਾ ਉਹ ਕੀਤਾ, ਰਾਤ ਦਿਨ ਅਮਲਾ ਤਮਲਾ ਲਾ ਰੱਖਿਆ, ਸੜਕਾਂ ਬਣਾਤੀਆਂ, ਉਹ ਜਿਹੜੀਆਂ ਫਲੈਕਸਾਂ ਲਗਾਈਆਂ, ਉਹਦਾ ਜਿਹੜੀ 300 ਵੋਟ ਘੱਟ ਪਈ। ਅੱਜ ਮੈਂ ਪੁੱਛਣਾ ਚਾਹੁੰਦਾ, ਇਹ ਮੈਨੂੰ ਪਤਾ ਇਸ ਗੱਲ ਦਾ, ਅਸੀਂ ਇੱਕ ਦੂਜੇ ਨੂੰ ਸਮਝ ਲਿਆ। ਮੈਂ MLA ਸੀ, ਮੰਤਰੀ ਸੀ, ਸਾਡੇ ਮੇਰੇ ਇੰਡਸਟਰੀ ਚੋਂ ਵਾਈਸ ਚੇਅਰਮੈਨ ਵੀ ਰਹੇ ਆ, MC ਵੀ ਮੇਰੇ ਰਹੇ ਆ, ਪਰ ਮੈਨੂੰ ਪਤਾ ਅੰਦਰ ਕੀਤੇ ਤਾਂ ਰਾਤ ਨੂੰ ਨੀਂਦ ਨਹੀਂ ਆਈ ਹੋਣੀ ਵੀ 300 ਵੋਟ ਕਿਉਂ ਘਟੀ ਹੈ।
ਮੈਂ ਇਸੇ ਸਵਾਲ ਤੇ ਸਰ, ਮੈਂ ਇਸੇ ਸਵਾਲ ਤੇ ਮੈਂ ਆ ਰਿਹਾ।
ਜਿੱਤ ਤਾਂ ਅਸੀਂ ਗਏ ਆ, ਪਰ ਉਹ 300 ਵੋਟ ਕਿਉਂ ਘਟੀ ਹੈ?
ਇੱਕ ਪਾਸੇ ਕੱਲ ਤੁਸੀਂ ਉੱਥੇ ਖੜੇ ਹੋਏ ਸੀ, ਦੂਜੇ ਪਾਸੇ ਮੌਜੂਦਾ MLA, ਉਹਨਾਂ ਦੇ ਚਿਹਰੇ ਤੇ ਕੁਝ ਹੋਰ ਝਲਕਦਾ ਸੀ, ਤੁਹਾਡੇ ਚਿਹਰੇ ਤੇ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਖੁਸ਼ੀ ਝਲਕ ਰਹੀ ਸੀਗੀ,
ਮੈਂ ਇਹ ਦੇਖ ਰਿਹਾ ਸੀ ਇੱਕ ਬਾਈ ਇਲੈਕਸ਼ਨ ਆਪਣੇ ਬ੍ਰਦਰ ਨੂੰ ਜਿਤਾਉਣ ਦੀ ਖਾਤਰ ਇਹ ਕਿਸ ਕਦਰ ਉੱਤਰ ਆਉਂਦੇ ਨੇ, ਕੀ ਕੁਛ ਕਰਦੇ ਨੇ। ਔਰ ਜਿੱਥੇ ਕਿ ਡਿਪਟੀ ਕਮਿਸ਼ਨਰ ਨੂੰ, ਮਾਨਯੋਗ ਡਿਪਟੀ ਕਮਿਸ਼ਨਰ ਨੂੰ 144 ਲਗਾਉਣੀ ਪਈ, ਉਹ ਕਿਹਦੇ ਵਿਰੁੱਧ ਲਗਾਈ? ਕੀ ਇਹ ਜਿਹੜਾ ਸਾਡੇ ਰਾਈਟਸ ਲੋਕਤੰਤਰ ਹੈ ਕਿ ਹਰ ਇੱਕ ਨੂੰ ਵੋਟ ਪਾਉਣ ਦਾ ਹੱਕ ਨਹੀਂ, ਉਹਨੂੰ ਬਾਰ-ਬਾਰ ਕੰਨ 'ਚ ਕੁਛ ਕਹਿ, ਕਿਸੇ ਦੇ ਗੋਡੇ ਹੱਥ ਲਾ, ਕਿਸੇ ਦੇ ਕੁਛ ਕਹਿ, ਕੀ ਇਹਨਾਂ ਨੂੰ ਆਪਣੇ ਕੰਮਾਂ ਤੇ ਯਕੀਨ ਨਹੀਂ ਸੀ? ਇਹਨਾਂ ਨੂੰ ਆਪਣੇ ਮੰਤਰੀ ਬਣਨ ਦਾ ਯਕੀਨ ਨਹੀਂ ਸੀ ਕਿ ਮੈਂ ਹੁਸ਼ਿਆਰਪੁਰ ਦਾ ਇੰਨਾ ਵਿਕਾਸ ਕੀਤਾ, ਇੰਨੇ ਫੀਤੇ ਕੱਟੇ, ਇੰਨਾ ਕੁਛ ਕੀਤਾ, ਫਿਰ ਡਰ ਕਿਉਂ ਸੀ?
ਕਿਉਂਕਿ ਹੋਰ ਵਾਰਡਾਂ ਦਾ ਦੌਰਾ ਵੀ ਨਹੀਂ ਕੀਤਾ ਤੁਸੀਂ, ਤਿੰਨ ਵਾਰਡਾਂ ਦੇ ਵਿੱਚ ਜਾ ਕੇ ਵੀ ਆਏ ਹੋ।
ਸਾਰਾ ਦਿਨ ਸਾਰਾ ਦਿਨ ਐਡੀ ਫੌਜ ਨਾਲ ਖੜੇ ਰਹੇ, ਕੀ ਸੀ? ਲੋਕਾਂ ਨੂੰ ਡਰਾਉਣਾ ਚਾਹੁੰਦੇ ਸੀ, ਲੋਕਾਂ ਨੂੰ ਧਮਕਾਉਣਾ ਚਾਹੁੰਦੇ ਸੀ, ਲੋਕਾਂ ਨੂੰ ਇੰਪ੍ਰੈਸ਼ਨ ਦੇਣਾ ਚਾਹੁੰਦੇ ਸੀ। ਮੈਂ ਅਫਸਰ ਸਾਹਿਬਾਨ ਨੂੰ ਵੀ ਇਹ ਬੇਨਤੀ ਕਰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਇਹ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਮੇਰੇ ਕੋਲ ਰਿਪੋਰਟ ਸਾਰੀ ਹੈ, ਕਿਸ ਨੇ ਫੋਨ ਕੀਤੇ, ਕਿਹਨਾਂ ਨੇ ਕੀ ਕੀਤੇ, ਕਿਸ ਨੂੰ ਨਹੀਂ ਕੀਤਾ। ਬਹੁਤ ਅੱਛੇ ਅਫਸਰ ਵੀ ਛੋਟੇ ਲੈਵਲ ਦੇ ਉਹ ਮਤਲਬ ਮਜਬੂਰ ਕੀਤਾ ਗਿਆ, ਇਦਾਂ ਕਰਿਓ, ਐ ਕਰਿਓ।
ਨੇ ਥ੍ਰੈਟ ਕਾਲਸ ਲੋਕਾਂ ਨੂੰ ਕੀਤੇ ਗਏ।
ਮੈਂ ਰਾਜਨੀਤੀ 'ਚ ਇਦਾਂ ਦੀਆਂ ਚੀਜ਼ਾਂ ਦੇਖੀਆਂ ਨਹੀਂ, ਪਰ ਮੇਰੇ ਲਈ ਤੇ ਨਵੀਆਂ ਚੀਜ਼ਾਂ ਸੀ ਵੀ ਇਹ ਵੀ ਕੁਝ ਹੋ ਸਕਦਾ ਇੱਕ ਵਾਰਡ ਜਿੱਤਣ ਦੇ ਲਈ। ਕੀ ਚਾਹੁੰਦੇ ਨੇ?
ਅੱਛਾ, ਕੁਝ ਸਮਾਂ ਪਹਿਲਾਂ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਉਸ ਵਕਤ BramShankar ਜਿੰਪਾ ਵਿਧਾਇਕ ਹੀ ਹੁੰਦੇ ਨੇ ਉਸ ਵਕਤ ਵੀ ਉਹ, ਤਾਂ ਉਹ ਵੱਖ-ਵੱਖ ਬੂਥਾਂ ਦਾ ਜਾ ਕੇ ਦੌਰਾ ਕਰਦੇ ਨੇ। ਕੱਲ੍ਹ ਉਹਨਾਂ ਵੱਲੋਂ ਵਾਰਡ ਨੰਬਰ 6 ਦੀਆਂ ਸੜਕਾਂ ਨਹੀਂ, ਦੋ ਗਲੀਆਂ ਨਹੀਂ ਛੱਡੀਆਂ ਗਈਆਂ ਜੀ। ਤੁਸੀਂ ਵਾਰਡ ਨੰਬਰ 27 ਦੇ ਵਿੱਚ ਵੀ ਗਏ ਹੋ, 6 ਦੇ ਵਿੱਚ ਵੀ ਰਹੇ ਹੋ ਸਾਰਾ ਦਿਨ, ਤੇ ਵਾਰਡ ਨੰਬਰ 7 ਦੇ ਵਿੱਚ ਵੀ ਗਏ ਹੋ। ਇਸੇ ਤਰ੍ਹਾਂ ਭਾਜਪਾ ਤੋਂ ਆਗੂ ਤੀਕਸ਼ਣ ਸੂਦ ਵੱਲੋਂ ਵੀ ਤਿੰਨਾਂ ਬੂਥਾਂ ਦਾ ਦੌਰਾ ਕੀਤਾ ਗਿਆ। ਉਹਨਾਂ ਨੇ ਵਾਰਡ ਨੰਬਰ 6 ਹੀ ਦੋ ਸੜਕਾਂ ਨਹੀਂ ਛੱਡੀਆਂ ਜੀ ਮੇਨ ਕੱਲ੍ਹ।
ਸਰ, ਮੇਰੀ ਸਿਰਫ ਇੰਨੀ ਬੇਨਤੀ ਹੈ, ਮੈਨੂੰ ਇਹ ਸਮਝ ਨਹੀਂ ਆ ਸਕੀ ਵੀ ਇਹ ਕੀ ਦੱਸਣਾ ਚਾਹੁੰਦੇ ਸੀ। 300 ਤੇ 300 ਦੇ ਕਰੀਬ ਵੋਟ ਇਹਨਾਂ ਨੂੰ ਘੱਟ ਪਈ। ਵਾਰਡ ਨੰਬਰ 6 ਨੇ 278 ਜਾਂ 300 ਦੇ ਕਰੀਬ ਇਹਨਾਂ ਨੂੰ ਵੋਟ ਘੱਟ ਪਈ ਤਿੰਨਾਂ ਵਾਰਡਾਂ। ਔਰ ਜੇ ਮੈਂ ਛੋਟੀ ਜਿਹੀ ਗੱਲ, 300 ਦੇ ਕਰੀਬ, 278 ਦੇ ਕਰੀਬ ਵੋਟ ਇਹਨਾਂ ਨੂੰ 6 ਨੰਬਰ ਵਾਰਡ ਚੋਂ ਘੱਟ ਪਈ ਹੈ।
6 ਨੰਬਰ ਤੋਂ ਘਟੀ ਹੈ। ਹਾਂਜੀ।
ਮੈਂ ਸਿਰਫ ਇਹ ਕਹਿਣ ਦਾ ਮੇਰਾ ਮਤਲਬ ਹੈ, ਇਹ ਕੀ ਦੱਸਣਾ ਚਾਹੁੰਦੇ ਸੀ? ਇਹ ਇਹਨਾਂ ਨੂੰ ਇਹ ਸੀ ਡਰ ਸੀ ਵੀ ਅਸੀਂ ਹਾਰ ਨਾ ਜਾਈਏ, ਲੋਕ ਕੀ ਕਹਿਣਗੇ। ਉਹ ਲੋਕ ਤਾਂ ਸਾਰਾ ਕੁਝ ਜਾਣਦੇ ਆ, ਲੋਕ ਤਾਂ ਜਾਣੀ ਜਾਣ, ਜਿਨ੍ਹਾਂ ਨੇ ਵੋਟ ਦਿੱਤੇ ਆ। ਲੋਕ ਇਹ ਵੀ ਤਾਂ ਸੋਚਦੇ ਆ ਵੀ ਅਸੀਂ ਵੋਟ ਤਾਂ ਕਾਂਗਰਸ ਨੂੰ ਪਾ ਕੇ ਆਏ ਹਾਂ। ਇਹ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਇਹ ਕੁਝ ਕੀਤਾ ਗਿਆ। ਇਹ ਡੈਮੋਕ੍ਰੇਸੀ ਹੈਗੀ ਹੈ, ਲੋਕਾਂ ਨੂੰ ਅਧਿਕਾਰ ਹੈ ਹਰ 5 ਸਾਲ ਵਿੱਚ, ਖੂਬਸੂਰਤੀ ਹੈ ਲੋਕਤੰਤਰ ਦੀ ਕਿ ਸਾਨੂੰ ਹਰ 5 ਸਾਲ ਬਾਅਦ ਇਹ ਰਾਈਟ ਹੈ ਕਿ ਅਸੀਂ ਆਪਣੇ ਮਨ ਦੀ ਜਿਹੜੀ ਗੱਲ ਹੈ ਅਸੀਂ ਕਹਿ ਸਕੀਏ। ਇੱਕ ਉਮੀਦਵਾਰ ਅੱਛਾ, ਇੱਕ ਕੈਂਡੀਡੇਟ ਅੱਛਾ ਨਹੀਂ ਹੈ, ਜੇ ਤੇ ਲੋਕ ਨਹੀਂ ਪਸੰਦ ਕਰਦੇ ਦੂਜੇ ਨੂੰ ਲਿਆ ਸਕੀਏ, ਇਹ ਤਾਂ ਰਾਈਟ ਹੈ ਹਰ ਇੱਕ ਦਾ। ਲੇਕਿਨ ਜਿਸ ਤਰੀਕੇ ਦੇ ਨਾਲ ਕੱਲ੍ਹ ਇੱਕ ਬਹੁਤ ਵੱਡੇ, ਮੈਨੂੰ ਬਾਰ-ਬਾਰ ਪੁਲਿਸ ਨੂੰ ਕਹਿਣਾ ਪਿਆ, ਸਾਨੂੰ ਤਾਂ ਪਿੱਛੇ ਕਰ ਦਿੱਤਾ ਵੀ 144 ਲੱਗੀ, ਅਸੀਂ ਤਾਂ ਪਤਾ ਨਹੀਂ 500 ਮੀਟਰ ਜਾ ਕੇ ਪਿੱਛੇ ਬੈਠ ਗਏ, ਤੇ ਇਹ ਗਲੀ ਦੇ ਵਿੱਚੋਂ ਆ ਕੇ ਫਿਰ ਅੱਗੇ, ਫਿਰ ਅੱਗੇ, ਬਾਰ-ਬਾਰ ਮੈਨੂੰ ਪੁਲਿਸ ਨੂੰ।
ਅੱਛਾ, ਇੱਕ ਹੋਰ ਵੀ ਮਹੱਤਵਪੂਰਨ ਸਵਾਲ ਹੈ, ਵਿਵਾਦ ਵੀ ਪੈਦਾ ਹੁੰਦਾ ਹੈ, ਉਹ ਵੀਡੀਓ ਵੀ ਵਾਇਰਲ ਹੁੰਦੀ ਹੈ। ਤੁਸੀਂ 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 ਕਰਕੇ ਸ਼ਾਇਦ ਗੱਲ ਕਰ ਰਹੇ ਹੋ ਤੇ ਉਹ ਤੂੰ ਤੜਕ ਕਰਕੇ ਗੱਲ ਕਰ ਰਹੇ। ਤੁਹਾਨੂੰ ਇੱਕ ਮੀਡੀਆ ਚੈਨਲ ਨੂੰ ਕਿਹਾ ਵੀ ਰਹੇ ਨੇ ਕਿ ਇਹ MLA ਜਿਹੜਾ ਇੱਥੇ ਆ ਕੇ ਖੜਾ ਹੈ।
ਸਰ ਦੇਖੋ, ਆਪਣੇ ਆਪਣੇ ਸੰਸਕਾਰ ਹੁੰਦੇ ਆ। ਜਦੋਂ ਇਹ ਮੰਤਰੀ ਬਣੇ ਨੇ, ਮੈਨੂੰ ਉਦੋਂ ਵੀ ਅਫਸਰ ਬੜੇ ਕਹਿੰਦੇ ਸੀ, ਮੈਂ ਸੁਣਿਆ ਵੀ ਸੀ ਹਰ ਅਫਸਰ ਨੂੰ ਤੂੰ ਕਰਕੇ ਬੁਲਾਉਣਾ। ਜੇ ਮੈਨੂੰ ਉਹਨਾਂ ਨੇ ਤੂੰ ਕਰਕੇ ਬੁਲਾ ਲਿਆ, ਕੋਈ ਵੱਡੀ ਗੱਲ ਨਹੀਂ, ਮੇਰੇ ਆਪਣੇ ਸੰਸਕਾਰ ਆ। ਮੈਂ ਤਾਂ ਅੱਜ ਵੀ MLA ਸਾਹਿਬ ਕਹਿ ਰਿਹਾ, ਮੈਂ ਤਾਂ ਇਸ ਕਰਕੇ MLA ਸਾਹਿਬ ਸਲੂਟ ਕਰਦਾ ਕਿ ਮੇਰੀ ਜਨਤਾ ਨੇ ਉਹਨਾਂ ਨੂੰ ਚੁਣਿਆ। ਮੇਰੇ ਲਈ ਤਾਂ ਸਤਿਕਾਰ ਮੈਂ ਇਸ ਲਈ ਆ, ਸਤਿਕਾਰਯੋਗ ਇਸ ਕਾਰਨ ਕਿ ਹੁਸ਼ਿਆਰਪੁਰ ਦੇ ਲੋਕਾਂ ਨੇ ਉਹਨਾਂ ਨੂੰ ਚੁਣਿਆ। ਮੈਂ ਤਾਂ ਉਸ ਚੀਜ਼ ਨੂੰ ਸਲੂਟ ਕਰਦਾ, ਲੋਕਾਂ ਦੇ ਫੈਸਲੇ ਨੂੰ ਸਲੂਟ ਕਰਦਾ ਮੈਂ ਇਸ ਕਰਕੇ। ਨਾਲੇ ਮੇਰੀ ਕਿਸੇ ਨੂੰ ਤੂੰ ਕਹਿਣ ਦੀ ਆਦਤ ਨਹੀਂ, ਮੈਂ ਤਾਂ ਸਦਾ ਜੀ ਕਰਕੇ ਬੁਲਾਉਣਾ। ਉਹਨਾਂ ਨੇ ਕਿਹਾ ਮੈਨੂੰ ਕੱਲ੍ਹ ਕਿਸੇ ਚੈਨਲ ਵਾਲੇ ਦਾ ਫੋਨ ਵੀ ਆਇਆ ਵੀ ਆਹ ਸੁਣੋ, ਉਹਨਾਂ ਨੇ ਮੈਨੂੰ ਭੇਜੀ, ਇਹ ਕੌਣ ਆ, ਇਹ MLA ਆ, ਤੂੰ ਆ, ਇਹ ਇਹੋ ਜਿਹੀਆਂ ਗੱਲਾਂ ਕਰਦੇ ਸੀ। ਪਰ ਕੋਈ ਗੱਲ ਨਹੀਂ, ਆਪਣੇ ਆਪਣੇ ਸੰਸਕਾਰ ਹੁੰਦੇ, ਜੋ ਚੀਜ਼ ਉਹਨਾਂ ਨੂੰ ਅੱਛੀ ਲੱਗੀ ਉਹਨਾਂ ਨੇ ਕਹਿ ਦਿੱਤੀ। ਮੈਂ ਤਾਂ ਅੱਜ ਵੀ ਜੀ ਕਰਕੇ ਬੁਲਾਉਣਾ, ਮੈਂ ਉਹਨਾਂ ਦੇ ਭਾਈ ਸਾਹਿਬ ਨੂੰ ਮੁਬਾਰਕਬਾਦ ਵੀ ਦਿੱਤੀ ਹੈ। ਕੁਐਸਚਨ ਸਿਰਫ ਇੰਨਾ ਆ ਕਿ ਲੋਕਤੰਤਰ ਹੈ ਕਿੱਥੇ? ਕੱਲ੍ਹ 144 ਲਗਾਉਣ ਦੀ ਜ਼ਰੂਰਤ ਕਿਉਂ ਪਈ?
ਐਡਾ ਦੁਨੀਆ ਭਰ ਦਾ ਇਕੱਠ ਉੱਥੇ ਕੀਤਾ ਹੋਇਆ ਸੀ, ਇਹਨਾਂ ਨੂੰ ਕੀ ਸ਼ੱਕ ਸੀ ਵੀ ਅਸੀਂ ਨਹੀਂ ਚੁਣਾਵ ਜਿੱਤ ਸਕਦੇ? ਇਹਨਾਂ ਨੂੰ ਕੋਈ ਡਾਊਟ ਸੀ ਕਿਸੇ ਗੱਲ ਦਾ?
ਕਿਉਂਕਿ ਇਹ ਦੋਸ਼ ਤੁਹਾਡੇ ਤੇ ਵੀ ਲੱਗਦੇ ਰਹੇ ਆ। ਜਦੋਂ 2021 ਦੇ ਵਿੱਚ BramShankar ਜਿੰਪਾ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਐਮਸੀ ਦੀ ਚੋਣ ਲੜੀ ਸੀ ਤਾਂ ਸੁੰਦਰ ਸ਼ਾਮ ਅਰੋੜਾ ਨੇ ਕਹਿੰਦੇ ਸਾਰਾ ਸਰਕਾਰੀ ਤੰਤਰ ਆ ਜਿਹੜਾ ਮੇਰੇ ਵਿਰੁੱਧ ਵਰਤਿਆ ਸੀਗਾ, ਪਰ ਫੇਰ ਵੀ ਉਸ ਵਕਤ ਵੀ ਉਹ ਵੱਡੀ ਜਿੱਤ ਹਾਸਲ ਕੀਤੀ ਸੀ ਉਹਨਾਂ ਨੇ, 650 ਦੇ ਕਰੀਬ ਲੀਡ ਲੈ ਕੇ ਗਏ ਸੀਗੇ। ਤਾਂ ਹੁਣ ਲੀਡ ਸਾਰਾ ਕੁਝ ਆਪਣਾ ਕੁਝ ਹੁੰਦਾ ਹੋਇਆ ਤਾਂ ਘਟੀ ਹੈ ਜੀ,
ਉਹ ਜੇ ਮੈਂ ਇਹੀ ਕੁਐਸਚਨ ਕਰਦਾ ਵੀ ਉਦੋਂ 600 ਕਿੰਨੇ ਦੀ ਲੀਡ ਸੀਗੀ ਤੇ ਅੱਜ ਮੰਤਰੀ MLA ਹੁੰਦੇ ਹੋਏ ਇਹ 300 ਵੋਟ ਘਟੀ ਕਿਉਂ? ਕੀ ਲਾਈਕਿੰਗ ਘਟ ਗਈ ਕ੍ਰਿਸ਼ਨਾ ਨਗਰ ਦੇ ਵਿੱਚ, ਵਾਰਡ ਨੰਬਰ 6 ਦੇ ਵਿੱਚ? ਕੀ ਲੋਕਾਂ ਨੂੰ ਇਹ ਕੈਂਡੀਡੇਟ ਪਸੰਦ ਨਹੀਂ, ਜਾਂ ਕੀ ਲੋਕ ਇਹਨਾਂ ਤੋਂ ਨਾਰਾਜ਼ ਨੇ, ਜਾਂ ਇਹਨਾਂ ਦੇ ਕੰਮਾਂ ਤੋਂ ਨਾਰਾਜ਼ ਨੇ? ਇਹ ਸੋਚਣ ਦੀ ਲੋੜ ਹੈ। ਜਿੱਤ ਗਏ ਨਾ ਜਿੱਤ ਗਏ, ਲੋਕਾਂ ਨੂੰ ਇਹਨਾਂ ਦਾ ਮਤਲਬ ਨਹੀਂ ਹੁੰਦਾ। ਲੋਕਾਂ ਦੀਆਂ ਭਾਵਨਾਵਾਂ ਸਮਝਣ ਦੀ ਜ਼ਰੂਰਤ ਹੁੰਦੀ ਹੈ ਕਿ ਮੇਰੇ ਵਾਰਡ ਦੇ ਲੋਕ, ਮੇਰੇ ਸ਼ਹਿਰ ਦੇ ਲੋਕ ਕੀ ਚਾਹੁੰਦੇ ਨੇ, ਕੀ ਦੇਖ ਰਹੇ ਨੇ। ਮੈਂ ਸਿਰਫ ਇਸ ਗੱਲ ਦੀ, ਮੈਨੂੰ ਕੋਈ ਗਿਲਾ ਨਹੀਂ, ਕੋਈ ਐਮਸੀ ਚਲੇ ਜਾਂਦਾ ਆ ਜਾਂਦਾ, ਇਹ ਏਡੀ ਇੰਪੋਰਟੈਂਟ ਗੱਲ ਨਹੀਂ। 1.5 ਸਾਲ ਦੀ ਸਾਰੀ, 1.5 ਸਾਲ, 1.5 ਸਾਲ ਦੀ ਚੋਣ ਹੈ, ਆਉਂਦੀਆਂ ਜਾਂਦੀਆਂ ਰਹਿੰਦੀਆਂ।
ਕਿਉਂਕਿ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਜੀ। ਜੀ
ਲੇਕਿਨ ਕੱਲ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ, ਮੇਰੇ ਖਿਆਲ ਪੰਜਾਬ 'ਚ ਇੱਕੋ ਜਗ੍ਹਾ 144 ਲੱਗੀ ਹੋਣੀ, ਉਹ ਵੀ ਇਹਨਾਂ ਦੇ 6 ਨੰਬਰ ਵਾਰਡ 'ਚ। ਬਹੁਤ ਵੱਡੀ ਗੱਲ ਸੀ ਮੇਰੇ ਲਈ। ਤਾਂ ਮੈਂ ਸੋਚ ਰਿਹਾ ਸੀ ਵੀ ਇੱਦਾਂ ਵੀ ਇਲੈਕਸ਼ਨ ਹੁੰਦੇ ਨੇ। ਬੰਦੇ ਨੂੰ ਸੋਚਣਾ ਚਾਹੀਦਾ, ਇਹਦੇ ਬਾਰੇ ਮੰਥਨ ਕਰਨਾ ਚਾਹੀਦਾ ਆਪਣੇ ਆਪ ਨੂੰ। ਮੈਂ ਹੁਣ ਅਸੀਂ 2 ਵਾਰਡ ਕੱਲ ਹਾਰੇ ਆ, ਜਿਹੜਾ 7 ਨੰਬਰ ਵਾਰਡ ਹੈ, ਮੈਨੂੰ ਉਮੀਦ ਹੀ ਨਹੀਂ ਸੀ ਹਾਰਨਾ ਸੀ। ਉਹ ਵਿਚਾਰੇ ਸੈਟਬੈਕ ਸੀਗੇ, ਉਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਸੀ, ਉਹ ਬਹੁਤ 80 ਵੋਟਾਂ ਦੀ 40-45 ਵੋਟਾਂ ਲੈ ਲੈਂਦੇ।
ਹਾਰ ਵੀ ਬਹੁਤ ਘੱਟ ਲੀਡ ਦੇ ਨਾਲ ਹੋਈ ਹੈ ਜੀ।
ਔਰ ਉਹਨੂੰ ਮੈਨੂੰ ਬਾਰ-ਬਾਰ ਕਹਿੰਦੇ ਰਹੇ ਕਿ ਨਹੀਂ ਅਸੀਂ ਆਪਣੇ ਆਪ, ਤੁਸੀਂ ਨਾ ਆਇਓ। ਅਸੀਂ ਕੋਈ ਮੀਟਿੰਗ ਨਹੀਂ ਕੀਤੀ, ਨਾ ਕ੍ਰਿਸ਼ਨਾ ਨਗਰ 'ਚ 6 ਨੰਬਰ ਵਾਰਡ 'ਚ ਮੀਟਿੰਗ ਕੀਤੀ, ਨਾ 7 'ਚ ਕੀਤੀ। ਇੱਕ ਸਿਰਫ ਮੈਂ 27 ਨੰਬਰ ਵਾਰਡ 'ਚ ਮੀਟਿੰਗ ਕੀਤੀ।
ਤੇ 27 ਨੰਬਰ ਵਾਰਡ ਦੀ ਵੀ ਗੱਲ ਕਰ ਲਈਏ, ਜਿੱਦਣ ਤੁਸੀਂ ਮੀਟਿੰਗ ਕਰਕੇ ਜਾਂਦੇ ਹੋ ਉਸ ਤੋਂ ਅਗਲੇ ਦਿਨ ਜਿਹੜੇ ਉੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਤੁਹਾਡੇ ਸਾਬਕਾ ਉਹ ਐਮਸੀ ਰਹੇ ਨੇ ਕੁਲਵਿੰਦਰ ਸਿੰਘ ਹੁੰਦਲ, ਬਹੁਤ ਖਿਲਾਫ ਦੂਸ਼ਣਬਾਜ਼ੀ ਵੀ ਕੀਤੀ ਗਈ ਤੇ ਪਹਿਲਾ ਬੰਦਾ ਜਿਹੜਾ ਵਾਰਡ ਦੇ ਵਿੱਚ ਵਿਜੀਲੈਂਸ ਨੂੰ ਰਿਸ਼ਵਤ ਦਿੰਦਾ ਫੜ ਹੋਇਆ, ਜਾਂ ਪਵਿੱਤਰਦੀਪ ਲੁਬਾਣਾ ਤੇ ਨਿੱਜੀ ਹਮਲੇ ਕੀਤੇ ਗਏ, ਹੋਰ ਬਹੁਤ ਸਾਰੇ ਹਮਲੇ ਉੱਥੇ ਕੀਤੇ ਗਏ। ਉੱਥੇ ਤਾਂ ਮੈਨੂੰ ਲੱਗਦਾ ਸਰੀਆ ਚੰਗਾ ਕੱਢ ਦਿੱਤਾ ਲੋਕਾਂ ਨੇ ਜੀ ਧੌਣ ਚੋਂ।
ਮੈਂ ਤੁਹਾਨੂੰ ਇਹ ਬੇਨਤੀ ਕੀਤੀ ਹੈ, ਮੈਂ ਹੁਣ ਕੁਛ ਮਾਨਯੋਗ ਹਾਈ ਕੋਰਟ ਦਾ ਫੈਸਲਾ ਆ ਗਿਆ, ਹੁਣ ਤਾਂ ਕਹਿਣ ਨੂੰ ਕੁਛ ਬਾਕੀ ਨਹੀਂ। ਮੈਂ ਉਹਨਾਂ ਨੂੰ ਕੁਛ ਨਹੀਂ ਕਹਿਣਾ ਚਾਹੁੰਦਾ। ਮੈਂ ਸਭ ਦਾ ਸਤਿਕਾਰ ਕਰਦਾ, ਹੁੰਦਲ ਸਾਹਿਬ ਦਾ ਵੀ ਸਤਿਕਾਰ ਕਰਦਾ। ਮੇਰੀ ਕੋਈ ਹੁੰਦਲ ਸਾਹਿਬ ਨਾਲ ਦੁਸ਼ਮਣੀ ਨਹੀਂ। ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਇਸ ਵਾਰਡ ਦੇ ਵਿੱਚ ਇੰਨੀਆਂ ਪੜ੍ਹੀਆਂ ਲਿਖੀਆਂ ਲੇਡੀਜ਼ ਹੈਗੀਆਂ, ਇੱਥੋਂ ਤੁਸੀਂ ਕੋਈ ਕੈਂਡੀਡੇਟ ਦੇ ਦਿਓ। ਅਸੀਂ ਪਰਿਵਾਰ ਦੀ ਗੱਲ ਕਿਉਂ ਕਰਦੇ ਹਾਂ? ਪਹਿਲਾਂ ਮਾਤਾ ਜੀ ਨੂੰ ਲੈ ਕੇ ਆਏ, ਹੁਣ ਭਾਬੀ ਜੀ ਨੂੰ ਲੈ ਕੇ ਆਏ। ਮੈਂ ਤੁਹਾਨੂੰ ਇਹੀ ਕਿਹਾ ਸੀ, ਮੇਰੇ ਨਾਲ ਤਾਂ ਇਹੀ, ਹੋਰ ਤਾਂ ਮੇਰੀ ਕੋਈ ਨਾਰਾਜ਼ਗੀ ਨਹੀਂ। ਲੇਕਿਨ ਜਦੋਂ ਬੰਦਾ ਗੁੱਸੇ 'ਚ ਹੁੰਦਾ ਬਹੁਤ ਕੁਝ ਬੋਲ ਜਾਂਦਾ। ਅਸੀਂ ਬਹੁਤ ਕੰਟਰੋਲ ਕਰਕੇ ਬੋਲਦੇ ਹਾਂ, ਮੈਂ ਕਦੀ ਗਲਤ ਨਹੀਂ ਬੋਲਦਾ। ਹਾਰਾਂ ਜਿੱਤਾਂ ਚੱਲੀਆਂ ਰਹਿੰਦੀਆਂ। ਮੈਂ ਤਾਂ ਹੁੰਦਲ ਸਾਹਿਬ ਨੂੰ ਵੀ ਕਹਿੰਦਾ ਕੰਮ ਕਰਨ, ਇਹ ਚੁਣਨਾ ਤਾਂ ਲੋਕਾਂ ਨੇ ਹੁੰਦਾ। ਬਾਕੀ ਮੈਂ ਸਿਰਫ ਇੰਨੀ ਬੇਨਤੀ ਕਰਨਾ ਚਾਹੁੰਦਾ, ਮੈਂ ਪਰਸਨਲ ਕਿਸੇ ਤੇ ਕਦੀ ਨਹੀਂ ਬੋਲਿਆ। ਮੈਂ ਜਿਹੜਾ ਕੱਲ ਦਾ ਮਾਹੌਲ ਹੈ, ਮੈਂ ਉਹਦੇ ਬਾਰੇ ਗੱਲ ਤੁਹਾਨੂੰ ਕਰਨੀ ਚਾਹੁੰਦਾ। ਮੈਨੂੰ ਸਵੇਰੇ ਕਿਸੇ ਦਾ ਫੋਨ ਆਇਆ ਸੀ, ਤੇ ਜਿਹੜੀ ਆਮ ਆਦਮੀ ਹੁਣ ਕਾਂਗਰਸ ਨਾਲ ਉੱਪਰ ਚਲ ਗਈ ਹੈ। ਤੇ ਮੈਂ ਕਾਪੀ ਚੱਕ ਕੇ ਮੈਂ ਕਿਹਾ ਦੇਖਾਂ ਤਾਂ ਸਹੀ ਵੀ ਕਿੰਨਾ ਕੁ ਸਾਡੇ ਨਾਲ ਉੱਪਰ ਚੱਲ ਗਈ। ਅੱਜ ਵੀ ਤਿੰਨਾਂ ਵਾਰਡਾਂ ਦੀ ਅਸੀਂ ਕੈਲਕੂਲੇਸ਼ਨ ਕਰ ਲਈਏ ਤਾਂ 300 ਵੋਟ ਕਾਂਗਰਸ ਨੇ ਵੱਧ ਲਈ ਹੈ ਇਹਨਾਂ ਨਾਲੋਂ, ਜਿਹੜੇ ਬਾਹਾਂ ਖੜੀਆਂ ਕਰਦੇ ਝੰਡੇ ਚੱਕਦੇ ਆ ਨਾ।
ਸੱਤਾ ਹੁੰਦੇ ਹੋਏ ਵੀ।
ਸੱਤਾ ਹੁੰਦਿਆਂ ਦੇ ਬਾਵਜੂਦ 300 ਵੋਟ ਜਿਹੜੀ ਹੈ ਅਸੀਂ ਉਹ ਵੱਧ ਲਈ। ਲੋਕ ਕਾਂਗਰਸ ਨੂੰ ਲਾਈਕ ਕਰਦੇ ਆ, ਲੋਕ ਕਾਂਗਰਸ ਨੂੰ ਪਸੰਦ ਕਰਦੇ ਆ। ਔਰ ਮੈਂ ਸਾਰੇ ਕਾਂਗਰਸੀ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਆਪਣੇ ਕੌਂਸਲਰ ਸਾਹਿਬਾਨ ਦਾ, ਐਕਸ ਕੌਂਸਲਰ, ਜਿੰਨੀਆਂ ਵੀ ਸਾਡੀਆਂ NSUI ਹੈ, ਯੂਥ ਹੈ, ਇੰਟਕ ਹੈ, ਸਾਡੀਆਂ ਭੈਣਾਂ ਨੇ, ਮਹਿਲਾ ਕਾਂਗਰਸ, ਜਿਨ੍ਹਾਂ ਨੇ ਕੰਮ ਕੀਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ, ਲੇਕਿਨ ਕੱਲ ਜੋ ਲੋਕਤੰਤਰ ਦਾ ਨੰਗਾ ਨਾਚ ਹੋਇਆ, ਜੋ ਲੋਕਤੰਤਰ ਨੂੰ ਦਬਾਇਆ ਗਿਆ, ਮੈਨੂੰ ਇੱਕੋ ਹੀ ਚੀਜ਼ ਦਾ ਜਵਾਬ ਦੇ ਦੇਣ, ਜੇ ਸ਼ਾਂਤੀਪੂਰਵਕ ਇਲੈਕਸ਼ਨ ਸੀ, ਇਹ ਜਿੱਤ ਰਹੇ ਸੀ, ਤਾਂ ਡਿਪਟੀ ਕਮਿਸ਼ਨਰ ਵੱਲੋਂ 144 ਕਿਉਂ ਲਗਾਈ ਗਈ? ਤੁਸੀਂ ਚੈਨਲਾਂ 'ਤੇ ਦੇਖੋ ਫੋਟੋਆਂ, ਕੁਰਸੀਆਂ ਲੱਗੀਆਂ ਆ ਇਦਾਂ ਜਿੱਦਾਂ ਕਿਤੇ ਕੁਸ਼ਤੀਆਂ ਹੋ ਰਹੀਆਂ ਹੁੰਦੀਆਂ, ਇਦਾਂ ਬੰਦੇ 150-200 ਇਹਨਾਂ ਨੇ ਖੜੇ ਕੀਤੇ ਹੋਏ ਸੀ।
ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਉੱਥੇ ਖੁਦ ਮੌਜੂਦ ਰਹਿਣਾ ਪਿਆ, ਐਸਪੀ ਰੈਂਕ ਦੇ ਅਧਿਕਾਰੀ ਖੁਦ ਮੌਕੇ ਤੇ ਪੂਰਾ ਦਿਨ ਰਹੇ ਨੇ, ਨਾਲ 3 ਡੀਐਸਪੀ ਰਹੇ ਆ।
ਖੁਦ ਮੌਜੂਦ ਰਹੇ, ਐਸਐਸਪੀ ਦੋ ਵਾਰ ਆਏ, ਦੋ ਵਾਰ ਐਸਐਸਪੀ ਆਏ, ਡੀਸੀ ਮੈਡਮ ਆਏ, ਹਾਲਾਤਾਂ ਨੂੰ ਦੇਖਣ ਨੂੰ। ਬਾਰ-ਬਾਰ ਇਹ ਚੀਜ਼ ਹੋ ਰਹੀ ਸੀ, ਸਾਰੀ ਦੁਨੀਆ ਜਾਣਦੀ। ਇਹ ਹਾਰਾਂ ਜਿੱਤਾਂ ਐਡੀਆਂ ਇੰਪੋਰਟੈਂਟ ਨਹੀਂ ਹੁੰਦੀਆਂ। ਇੱਕ ਸਾਡਾ ਰਵੱਈਆ ਕੀ ਹੈ, ਅਸੀਂ ਸਮਾਜ ਸੇਵਾ ਲਈ ਆਏ ਹਾਂ, ਲੋਕਾਂ ਦੀ ਸੇਵਾ ਲਈ ਆਏ ਹਾਂ, ਅਸੀਂ ਕਿਸ ਤਰ੍ਹਾਂ ਦੀ ਰਾਜਨੀਤੀ ਕਰਨਾ ਚਾਹੁੰਦੇ, ਅਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਮੇਰਾ ਮੈਸੇਜ ਹੈ ਇਹ ਜਨਤਾ ਤੱਕ ਪਹੁੰਚਾਓਗੇ। ਮੈਂ ਸਿਰਫ ਇੱਕੋ ਜਵਾਬ ਚਾਹੁੰਦਾ ਕਿ ਇਹ ਹੁਸ਼ਿਆਰਪੁਰ ਵਾਸੀਆਂ ਨੂੰ ਜਵਾਬ ਦੇਣਗੇ ਕਿ 278 ਵੋਟ ਇਹਨਾਂ ਦੀ ਕਿਉਂ ਘਟੀ, ਮੰਤਰੀ ਬਣਨ ਦੇ ਬਾਵਜੂਦ MLA ਸੀਗੇ, ਐਡਾ ਜੰਤਰ ਮੰਤਰ ਤੰਤਰ ਸਾਰਾ ਇਹਨਾਂ ਦੇ ਨਾਲ ਸੀ, ਸਰਕਾਰੀ ਅਧਿਕਾਰੀ ਵੀ ਇਹਨਾਂ ਦੇ ਨਾਲ ਸੀ, ਫਿਰ 278 ਵੋਟ ਘਟ ਰਹੀ ਹੈ। ਇਹ ਕੀ ਕਹਿਣਾ ਚਾਹਣਗੇ? ਇਹ ਆਪਣੀ ਜਿੱਤ ਦਾ ਜਸ਼ਨ ਮਨਾਉਣਾ ਚਾਹਣਗੇ ਕਿ ਅੰਦਰ ਬੈਠ ਕੇ ਸੋਚਣਗੇ ਵੀ ਇਹ ਕੀ ਹੋਇਆ? ਇਹ ਤਾਂ ਇਹਨਾਂ ਤੇ ਡਿਪੈਂਡ ਕਰਦਾ, ਇਹ ਜਾਂ ਆਪਣੇ ਮਨ ਨੂੰ ਪੁੱਛਣ। ਹੁਸ਼ਿਆਰਪੁਰ ਤਾਂ ਸਾਰਾ ਜਾਣਦਾ, ਸਾਰੇ ਹੁਸ਼ਿਆਰਪੁਰ ਨੇ ਇਹ ਚੈਨਲਾਂ ਰਾਹੀਂ ਦੇਖਿਆ, ਮੇਰੇ ਸਾਹਮਣੇ ਆਏ ਆ। ਮੈਂ ਤਾਂ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ, ਮੈਂ ਕਿਹਾ ਤੁਹਾਡਾ ਨਹੀਂ ਬਣਦਾ। ਤੇ ਮੈਂ ਤਾਂ ਵੋਟ ਪਾਉਣ ਗਿਆ ਸੀ, ਮੈਂ ਕਿਹਾ ਫਿਰ ਮੈਂ ਹੋਰ ਕੁਐਸਚਨ ਨਹੀਂ ਕੀਤੇ, ਮੈਨੂੰ ਪਤਾ ਸੀ ਵੋਟ ਤਾਂ ਪਾ ਹੀ ਨਹੀਂ ਰਿਹਾ, 10 ਵਾਰੀ ਅੰਦਰ ਜਾਏ, 10 ਵਾਰੀ ਜਾਣਾ ਪੈਂਦਾ ਵੋਟ ਪਾਉਣ, ਉੱਥੇ ਕੈਮਰੇ ਲੱਗੇ ਦੇਖ ਲਓ ਅੰਦਰ ਕਿੰਨੀ ਵਾਰ ਗਏ।
ਤੇ ਵੋਟ ਪਾਉਣ ਤਾਂ ਫੇਰ 10 ਮਿੰਟ ਪਹਿਲਾਂ ਹੀ ਗਏ ਨੇ ਉਹ।
ਫਿਰ 4 ਵਜੇ ਪੂਰੇ ਜਾ ਕੇ ਵੋਟ ਪਾ ਕੇ ਆਏ, ਫਿਰ ਪੱਤਰਕਾਰਾਂ ਨੂੰ ਦਿਖਾ ਰਹੇ। ਮੈਂ ਵੀ ਉੱਥੇ ਰਿਹਾ, ਮੈਨੂੰ ਸੀ ਵੀ ਸਾਡੇ ਜਿਹੜੇ ਵਰਕਰ ਡਿਮੋਰਲਾਈਜ਼ ਹੋ ਜਾਣਗੇ। ਮੈਂ ਵਾਰਡਾਂ 'ਚ ਜਾ ਕੇ ਘੁੰਮ ਕੇ ਮੈਂ ਫਿਰ ਆ ਕੇ ਬੈਠਾ ਸੀ, ਮੈਂ ਬਹੁਤ ਦੂਰ ਬੈਠਾ ਸੀ। ਦੇਖੋ ਆਪਾਂ ਕਾਨੂੰਨ ਦੇ ਰਾਖੀ ਕਰਨ ਵਾਲੇ ਹਾਂ, ਕਾਨੂੰਨ ਨੂੰ ਮੰਨਣ ਵਾਲੇ ਹਾਂ।
ਸਾਨੂੰ ਸੇਵਾ ਦਾ ਮੌਕਾ ਲੋਕਾਂ ਨੇ ਦਿੱਤਾ, ਪਰ ਕਾਨੂੰਨ ਦੀ ਪਾਲਣਾ ਕਰਨਾ ਸਭ ਤੋਂ ਵੱਡੀ ਗੱਲ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਅਸੀਂ ਕਾਨੂੰਨ ਨੂੰ ਮੱਦੇਨਜ਼ਰ ਰੱਖ ਕੇ ਸਾਰੇ ਇਲੈਕਸ਼ਨ ਲੜੇ ਨੇ। ਕੱਲ੍ਹ ਮੈਂ ਸ਼ਾਮ ਨੂੰ, ਤੁਹਾਡਾ 1 ਮਿੰਟ ਲੈ ਰਿਹਾ, 27 ਨੰਬਰ ਵਾਰਡ 'ਚ ਵੀ ਗਿਆ, ਉੱਥੇ ਉਹਨਾਂ ਨੇ ਬਹੁਤ ਜਸ਼ਨ ਮਨਾਇਆ। ਮੈਨੂੰ ਲੋਕ ਕਹਿੰਦੇ ਅਸੀਂ ਇੱਦਾਂ ਮੋਹਰਾਂ ਲਾਈਆਂ ਤੁਹਾਡੇ ਕੈਂਡੀਡੇਟ ਨੂੰ ਬਈ ਉੱਥੇ ਕਾਂਗਰਸ ਦਾ ਨਿਸ਼ਾਨ ਨਜ਼ਰ ਨਹੀਂ ਸੀ ਆਉਂਦਾ, ਮਸ਼ੀਨ ਹੀ ਘਸ ਗਈ ਸੀ, ਮੋਹਰਾਂ ਇੰਨੀਆਂ ਲਾਈਆਂ।
ਮਸ਼ੀਨ ਘਸ ਗਈ।
1500 ਵੋਟਾਂ ਪਈਆਂ ਤੇ 1048 ਕੇ ਪਤਾ ਨਹੀਂ ਕਿੰਨੀਆਂ ਵੋਟਾਂ ਕਾਂਗਰਸ ਨੂੰ ਪਈਆਂ।
48 ਵੋਟਾਂ, ਹਾਂਜੀ
ਤੁਸੀਂ ਹਿਸਾਬ ਲਾ ਲਓ ਵੀ ਕੀ ਹਾਲਾਤ ਰਹੇ ਹੋਣਗੇ ਉਸ ਇਲੈਕਸ਼ਨ ਦੇ। ਤੋ ਮੇਰਾ ਕਹਿਣ ਦਾ ਇਹ ਮਤਲਬ ਹੈ, ਸਿੱਖਿਆ ਲੈਣ ਦੀ ਲੋੜ ਹੈ, ਲੋਕਤੰਤਰ ਹੈ, ਲੋਕਾਂ ਦੀਆਂ ਭਾਵਨਾਵਾਂ ਨੂੰ ਕੁਚਲਣਾ ਨਹੀਂ ਚਾਹੀਦਾ, ਲੋਕਾਂ ਦੀਆਂ ਭਾਵਨਾ ਨੂੰ ਸਿਰ ਮੱਥੇ ਲੈਣਾ ਚਾਹੀਦਾ, ਆਪਣੇ ਆਪ 'ਚ ਸੁਧਾਰ ਕਰਨਾ ਚਾਹੀਦਾ। ਮੈਂ ਇੱਕ ਵਾਰੀ ਫਿਰ ਮੁਬਾਰਕਬਾਦ ਦਿੰਦਾ ਤੇ ਜਿਹੜੇ ਮੇਰੇ ਦੋ ਉਮੀਦਵਾਰ ਹਾਰੇ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਕੋਈ ਗੱਲ ਨਹੀਂ, ਇਲੈਕਸ਼ਨ ਆਉਂਦੇ ਜਾਂਦੇ ਰਹਿੰਦੇ, ਬਾਈ ਇਲੈਕਸ਼ਨ ਹੈ, ਹੌਸਲਾ ਰੱਖੋ, ਫਿਰ ਆਉਣਗੇ ਇਲੈਕਸ਼ਨ, ਫਿਰ ਆਪਾਂ ਲੋਕਾਂ ਦੇ ਵਿੱਚ ਜਾਵਾਂਗੇ, ਲੋਕ ਫੈਸਲਾ ਕਰਨਗੇ ਕਿ ਵੋਟ ਦਾ ਸਹੀ ਹੱਕਦਾਰ ਕੌਣ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਹੁਸ਼ਿਆਰਪੁਰ ਤੋਂ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਬੀਤੇ ਕੱਲ੍ਹ ਜ਼ਿਮਨੀ ਚੋਣਾਂ ਹੋਈਆਂ ਨੇ ਤਿੰਨ ਵਾਰਡਾਂ ਦੇ ਵਿੱਚ, ਜਿਸ ਵਿੱਚ ਦੋ ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ ਤੇ ਇੱਕ ਵਾਰਡ ਦੇ ਵਿੱਚ ਕਾਂਗਰਸ ਵੱਲੋਂ ਵੱਡੀ ਜਿੱਤ ਹਾਸਲ ਕੀਤੀ ਗਈ ਹੈ। ਤੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਵੱਲੋਂ ਜਿਸ ਤਰ੍ਹਾਂ ਕੱਲ੍ਹ BramShankar ਜਿੰਪਾ ਵੱਲੋਂ ਜੋ ਭੂਮਿਕਾ ਨਿਭਾਈ ਗਈ ਹੈ, ਉਸ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।